ਓਹੋ, ਕਿੰਨੀ ਧੁੱਪ ਚੜ੍ਹ ਗਈ ਆ ਕੰਮ ਕਰਦਿਆਂ ਕਰਦਿਆਂ ਸਵੇਰ ਦਾ। ਉਹ ਵੀ ਹੁਣ ਸਕੂਲ ਚਲ ਜਾਂਦੀ ਆ ਤੇ ਉਹ ਵੀ ਵਿਚਾਰੀ ਲੇਟ ਹੋ ਜਾਂਦੀ ਆ। ਮੈਨੂੰ ਹੁਣ ਸਾਰਾ ਵੇਖਣਾ ਪੈਂਦਾ। ਪਹਿਲਾਂ ਸਾਰੇ ਕੰਮ ਵੇਖ ਲੈਂਦੀ ਹੁੰਦੀ ਸੀ ਆਪੇ ਹੀ। ਹੁਣ ਜਦੋਂ ਦੀ ਸਕੂਲ ਜਾਣ ਡੈ ਪਈ ਆ ਨਾ, ਇਹਨੂੰ ਕਹਿਣਾ ਮੈਨੂੰ ਹੁਣ ਕੋਈ ਕੰਮ ਵਾਲੀ ਲਵਾ ਦੇ, ਮੇਰੇ ਕੋਲ ਵੀ ਨਹੀਂ ਸਾਰਾ ਕੰਮ ਘਰ ਦਾ ਹੁੰਦਾ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ, ਹੋਰ ਕਿੱਦਾਂ ਲਵ?
ਵਧੀਆ, ਠੀਕ ਠਾਕ। ਕੀ ਵੇਖਣ ਡੇ ਜੇ?
ਮੈਂ ਵੇਖਣ ਡਿਆ ਕਿ ਐਰਕਾਂ ਫਲ ਵੇਖ ਕਿੰਨਾ ਪਿਆ, ਪਿਛਲੀ ਵਾਰੀ ਬੂਟੇ ਨੂੰ ਕੋਈ ਫਲ ਹੀ ਨਹੀਂ ਸੀ ਪਿਆ।
ਪਿਛਲੀ ਵਾਰੀ ਇਹ ਵੀ ਚੇਤਾ ਕਰੋ ਨਾ, ਤੁਸੀਂ ਦੌਰ ਹੀ ਨਹੀਂ ਮਾਰੇ ਹੈਗੇ। ਫਿਰ ਮੈਂ ਮਾਰ ਕੇ ਗਿਆ ਹਾਂ ਤੇ ਚੇਤਾ ਨਹੀਂ ਜੇ ਕੀਤਾ?
ਉਹਦੇ ਨਾਲ ਵੀ ਹੋ ਜਾਂਦਾ।
ਆਹ ਤੇ ਦੌਰ ਮਾਰਨਾ ਪੈਂਦਾ ਵਾ, ਤੇ ਪਿਛਲੇ ਵਾਰ ਪਾਣੀ ਦੀ ਔੜ ਤੋਂ ਵਿਚਾਰੇ ਰਹਿ ਗਏ ਸੀ ਬੂਟੇ।
ਦੌਰ ਤੇ ਐਰਕਾਂ ਵੇਖ, ਉਹਨਾਂ ਦੇ ਲਾਗੇ ਤੇ ਮਿੱਟੀ ਉਤਰਾ ਹੀ ਚੜੀ ਮੁੱਢਾਂ ਲਾਗੇ ਫੇਰ।
ਕੋਈ ਨਹੀਂ, ਫੇਰ ਲਾ ਦਿੰਨੇ ਆ ਦਿਹਾੜੀ ਫੇਰ ਕਿਸੇ ਦਿਨ। ਇਹ ਆ ਵੀ ਤੁਸੀਂ ਤੇ ਟਾਈਮ ਕੱਢਣਾ ਨਹੀਂ, ਮੈਨੂੰ ਕਰਨਾ ਪੈਣਾ ਇਹ ਕੰਮ।
ਨਹੀਂ, ਹੁਣ ਵਿਹਲੇ ਹੀ ਆ, ਹੁਣ ਕੀ ਕਰਨਾ ਆ।
ਨਾਲੇ ਬੂਟੇ ਵੇਖੋ ਕਿੱਡੇ ਸੋਹਣੇ ਲੱਗਦੇ ਆ, ਤੇ ਨਾਲੇ ਘਰ ਦਾ ਫਲ ਆ ਨਾ।
ਹੋਰ।
ਹੋਰ ਸੁਣਾਓ ਨਵੀਂ ਤਾਜੀ ਫਿਰ?
ਨਵੀਂ ਤਾਜੀ ਬਸ ਤੇਰੇ ਸਾਹਮਣੇ ਹੀ ਆ, ਕੰਮ ਧੰਦੇ ਮਾੜੇ ਮੋਟੇ ਹੁਣ ਕਰਦੇ ਹੀ।
ਤੇ ਗਏ ਨਹੀਂ ਕਿਸੇ ਪਾਸੇ ਅੱਜ?
ਨਹੀਂ, ਵਿਹਲੇ ਹੀ ਅੱਜ।
ਠੀਕ ਆ, ਤੇ ਉਧਰ ਹੀ ਹੋਣਾ ਸੀ ਲੰਬੜਦਾਰ ਵੱਲ।
ਉਧਰ ਜਾਣੇ, ਚਾਹੇ ਤੂੰ ਮੇਰੇ ਨਾਲ ਹੀ ਚੱਲ।
ਚਲੋ ਕੋਈ ਨਹੀਂ, ਕੱਢ ਲੈਨੇ ਟਾਈਮ ਫਿਰ, ਸ਼ਾਮੀ 4 ਵਜੇ ਦਾ ਰੱਖੀਏ।
ਆਹੋ, ਚੱਲ ਵੇਖ ਲਾ।
ਕਿਉਂਕਿ ਵੇਖੋ ਮਿਲਣਾ ਜ਼ਰੂਰੀ ਆ, ਸਿਆਣੇ ਬਿਆਣੇ ਬੰਦੇ ਨੇ ਸੁਣਾ ਦਿੱਤਾ ਸੀ, ਜੇ ਜਾਈਏ ਨਾ ਤਾਂ ਉਹ ਵੀ ਬੁਰੀ ਗੱਲ ਆ ਨਾ।
ਨਹੀਂ ਨਹੀਂ ਨਹੀਂ, ਜਾਵਾਂਗੇ, ਕਿਉਂ ਨਹੀਂ ਜਾਣਾ।
ਹਾਂਜੀ ਹਾਂਜੀ।
ਤੇ ਤੂੰ ਵੇਖ ਲਈ, ਜਦੋਂ ਤੇਰਾ ਟਾਈਮ ਲੱਗੂ ਤੂੰ ਆਵਾਜ਼ ਦੇ ਦੀਂ, ਮੈਂ ਆ ਜਾਵਾਂਗਾ ਫਿਰ।
ਠੀਕ ਆ। ਨਵ ਹੋਣੀ ਕੀ ਡਈਆਂ ਕਰਨ?
ਨਵ ਤੇ ਤੈਨੂੰ ਪਤਾ ਹੀ ਆ, ਉਹ ਗਈ ਆਪਣੀ ਡਿਊਟੀ ਤੇ, ਤੇ ਸਮਨ ਘਰੇ ਹੀ ਡਈ, ਉਹ ਕੰਮ ਕਾਰ ਡਈ ਹੋਣੀ ਕਰਨ।
ਠੀਕ ਆ। ਕਿੱਦਾਂ ਫਿਰ ਨਵ ਆਂਦੀ ਵੀ ਵਧੀਆ ਚੱਲਦੀ ਆ ਨਾ ਡਿਊਟੀ?
ਆਹੋ, ਹਾਲੇ ਤੇ ਵਧੀਆ ਹੀ ਆ, ਕਹਿੰਦੀ ਸਟਾਫ ਸਟੂਫ ਸਾਰਾ ਠੀਕ ਹੀ ਆ।
ਆਹੋ, ਬਾਕੀ ਉਦੋਂ
ਬਾਕੀ ਹੌਲੀ ਹੌਲੀ ਬਾਕਬੀ ਹੋ ਜਾਂਦੀ ਆ, ਬਸ ਹੋ ਜਾਣਾ ਆ।
ਹਾਂ, ਪਰ ਠੀਕ ਹੀ ਚੱਲਦਾ ਰਹਿੰਦਾ ਵਾ। ਜਦੋਂ ਵੇਖੋ ਰੋਜ਼ ਜਾਣਾ, ਇਕੱਠਿਆਂ ਮਿਲਣਾ ਜੁਲਣਾ, ਤੇ ਉਹ ਵੀ ਘਰ ਦੇ ਮੈਂਬਰ ਹੀ ਸਟਾਫ ਸਾਰਾ ਬਣ ਜਾਂਦਾ ਵਾ। ਤੇ ਜਾਂ ਜ਼ਿਆਦਾ ਤਾਂ ਉਦੋਂ ਆਉਂਦੀ ਆ ਚਾਚਾ ਜੀ ਥੋੜੀ ਦਿੱਕਤ, ਜਦੋਂ ਸੈਮੀਨਾਰ ਵਗੈਰਾ ਇਹਨਾਂ ਦੇ ਲੱਗਦੇ ਆ ਨਾ।
ਆਹੋ।
ਇਲੈਕਸ਼ਨ ਉਲੈਕਸ਼ਨ ਆਉਂਦੀ, ਉਦੋਂ ਥੋੜਾ ਜਿਹਾ।
ਇਲੈਕਸ਼ਨ ਡਿਊਟੀ ਲੱਗ ਗਈ, ਕਦੀ ਕਿਤੇ ਭੇਜ ਤੇ।
ਹਾਂ।
ਕੰਮ ਵੀ ਹੁਣ ਸਾਰੇ ਟੀਚਰਾਂ ਕੋਲ ਲੈਣ ਡਏ ਆ।
ਤੇ ਉਦਾਂ ਤੇ ਨਹੀਂ ਤੇ ਰੂਟੀਨ 'ਚ ਸਵੇਰੇ ਗਏ ਤੇ ਆਪਾਂ ਟਾਈਮ ਤੇ ਛੁੱਟੀ ਕਰਕੇ ਆ ਗਏ।
ਆਹੋ, ਇਹ ਤਾਂ ਹੈ।
ਹੋਰ ਤੁਸੀਂ ਕੰਮ ਦੀ ਸੁਣਾਓ ਫਿਰ, ਚੱਲਦੇ ਫੇਰੇ ਫੂਰੇ?
ਫੇਰੇ ਤੇ ਸਾਹਮਣੇ ਇਸ ਤਰ੍ਹਾਂ ਹੀ ਕੋਈ ਆ ਜੇ ਲੈ ਜਾਈਦਾ ਆ। ਅੱਡੇ 'ਚ ਮੈਂ ਅੱਜ ਖੜੀ ਨਹੀਂ ਕਦੀ, ਹੁਣ ਇਸ ਤਰ੍ਹਾਂ ਬਾਕਬੀ ਹੋ ਗਈ ਸੀ ਮਾੜੀ ਮੋਟੀ ਤੇ ਫੋਨ ਤੇ ਆ ਜਾਂਦੀ ਆ ਤੇ ਫਿਰ ਫੋਨ ਚੱਲ ਜਾਈਦਾ।
ਨਾਲੇ ਨਾ ਮੈਨੂੰ ਯਾਦ ਆ ਗਿਆ ਸੱਚ, ਉਹ ਮੁੰਡਾ ਆਕਾਸ਼ ਨਹੀਂ ਮੇਰਾ ਯਾਰ ਜਿਹੜਾ, ਉਹਦੀ ਅਗਲੇ ਮਹੀਨੇ ਭੈਣ ਦਾ ਵਾ ਸਗਨ ਦਾ ਪ੍ਰੋਗਰਾਮ ਆ।
ਅੱਛਾ।
ਤੇ ਫਿਰੋਜ਼ਪੁਰ ਲਾਗੇ ਆ ਕਿਤੇ, ਤੇ ਉਹ ਆਂਦਾ ਸੀ ਵੀ ਉਹਨਾਂ ਨੂੰ ਪੁੱਛ ਕੇ ਦੱਸਿਓ ਕਿੰਨਾ ਖਰਚਾ ਲੱਗੂਗਾ, ਕੀ ਹਿਸਾਬ ਕਿਤਾਬ ਆ।
ਉਹ ਹਿਸਾਬ ਕਿਤਾਬ ਕੀ ਕਰਨਾ ਆ, ਜੇ ਤੇਰਾ ਯਾਰ ਆ ਤੇ ਤੂੰ ਗੱਡੀ ਲੈ ਜੀਂ ਤੇ ਤੇਲ ਪਵਾ ਲਈਂ ਉਹਦੇ ਕੋਲ।
ਤੇਰਾ ਯਾਰ ਆ ਤੇ ਸਾਡਾ ਨਹੀਂ ਕੋਈ ਲੱਗਦਾ?
ਚਾਚਾ ਜੀ, ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਉਹ ਮੁੰਡਾ ਏਦਾਂ ਦਾ ਨਹੀਂ, ਉਹਨੇ ਮੰਨਣਾ ਨਹੀਂ ਹੈਗਾ, ਕਿਉਂਕਿ ਉਹ ਵੀ ਆਪਣੇ ਵਰਗਾ ਹੀ ਆ, ਮਤਲਬ ਕਿ ਇਹਦਾ ਹੱਕ ਰੱਖ ਕੇ ਰਾਜੀ ਨਹੀਂ
ਮੇਰੀ ਗੱਲ ਸੁਣ, ਉਦਣ ਤੂੰ ਯਾਰ ਆਪਣੇ ਦੀ ਲਿਆਂਦੀ ਸੀ ਗੱਡੀ ਜਿੱਦਣ, ਤੇ ਅਸੀਂ ਉਹਨੂੰ ਕੋਈ ਦਿੱਤਾ, ਤੇਲ ਹੀ ਪਵਾਇਆ ਸੀ।
ਹਾਂਜੀ। ਆਹੋ, ਇਹ ਤੇ ਗੱਲ ਹੈ ਹੀ ਆ।
ਤੇ ਕਰਨਾ ਪੈਂਦਾ ਯਾਰ ਕਿਤੇ, ਜ਼ਰੂਰੀ ਥੋੜਾ ਹਰ ਇੱਕ ਕੋਲ ਪੈਸਿਆਂ ਨਾਲ ਹੀ ਆ।
ਨਹੀਂ, ਮੈਂ ਤੈਨੂੰ ਆਖੀ ਇਹ ਗੱਲ, ਮੈਂ ਤੈਨੂੰ ਇਹ ਵੀ ਆਖਿਆ ਵੀ ਤੂੰ ਆਪੇ ਲੈ ਜਾ ਭਰਾ, ਤੇਰੀ ਚੀਜ਼ ਮੈਂ ਚਾਚਾ ਜੀ ਨੂੰ ਪੁੱਛ ਦਵਾਂਗਾ। ਤੇ ਉਹ ਆਂਹਦਾ ਸੀ ਵੀ ਉਹਨਾਂ ਵੀ ਪੈਸੇ ਖਰਚੇ ਆ, ਨਾਲੇ ਏਸੇ ਕੰਮ ਤੇ ਨੇ ਉਹ ਵੀ, ਤੇ ਆਂਹਦਾ ਵੀ ਜਿਹੜਾ ਹੱਕ ਬਣਦਾ ਕਿਸੇ ਦਾ ਉਹ ਨਹੀਂ ਰੱਖਣਾ ਹੈਗਾ। ਤੇ ਬਾਕੀ ਕੋਈ ਨਹੀਂ, ਜਦੋਂ ਟਾਈਮ ਆਊਗਾ ਤੁਸੀਂ ਆਪਣੇ ਹਿਸਾਬ ਨਾਲ ਬਹਿ ਕੇ ਗੱਲ ਕਰ ਲਿਓ।
ਚੱਲ ਉਹ ਤੇ ਗੱਲ ਹੈ ਹੀ ਆ, ਤੇ ਇੱਧਰ ਆ, ਤੇਰੇ ਨਾਲ ਕੋਈ ਸਲਾਹ ਕਰੀਏ।
ਸਲਾਹ ਕਾਹਦੀ ਚਾਚਾ, ਸਲਾਹ ਕਰ ਦੇਣੀ ਜੇ?
ਉਹ ਕੋਈ ਕਰਾਂਗੇ ਹੀ।
ਵੇਖ ਲਓ ਹੁਣ ਦਿਨ ਹੀ ਬਦਲਦੇ ਜਾਣ ਡੇ ਹਨਾ ਮੌਸਮ।
ਪੈ ਗਿਆ, ਹੌਲੀ ਹੌਲੀ ਫਰਕ ਪੈ ਜਾਣਾ ਹਨਾ ਦਿਨਾਂ ਦਾ।
ਸਿਆਲ ਦੇ ਪੱਖ ਨਾਲ ਵੇਖ ਲਓ, ਧੁੱਪ ਵੀ ਜਿਹੜੀ ਮਿੱਠੀ ਜਿਹੀ ਲੱਗਣ ਡੈ ਪੈਂਦੀ ਹੈ ਨਾ।
ਉਹੋ ਹੀ। ਡੰਗਰ ਮੈਂ ਕਹਿਣ ਡਿਆ ਆ ਕਿ ਛੋਟੇ ਵੱਡੇ ਪਾ ਕੇ ਨਾ ਤੇ ਸਾਂਭ ਸਾਰਿਆਂ ਦੀ ਉਹੋ ਹੀ ਆ।
ਹਾਂਜੀ।
ਤੇ ਦੁੱਧ ਵਾਲਾ ਡੰਗਰ ਇੱਕ ਅੱਧਾ ਰੱਖ ਲੈਨੇ ਆ ਤੇ ਬਾਕੀ ਜਿਹੜੇ ਆ ਕੱਢ ਦਿੰਨੇ ਆ। ਤੇ ਆਹ ਬੜੀਆਂ ਵਧੀਆ ਵੱਛੀਆਂ ਦਾ ਆਪਣਾ ਕੱਟੀ ਜਿਹੜੀ ਆ, ਤੇ ਵੇਖ ਲਾ, ਰੱਖ ਲਾ, ਮੈਂ ਤੇ ਕਹਿਣਾ ਤੂੰ।
ਚਾਚਾ ਜੀ, ਪਤਾ ਗੱਲ ਕੀ ਜੇ, ਚਲੋ ਉਹ ਤੇ ਕੋਈ ਗੱਲ ਨਹੀਂ, ਪਰ ਜੇ ਸਾਂਭ ਕਰਦੇ ਜੇ ਨਾ, ਤੇ ਮੰਨ ਲਓ ਕਹਿ ਦੇਈਦਾ ਭਾਵੇਂ, ਜੇ ਪੱਠੇ ਪਾਈ ਦੇ ਤੇ ਕੋਈ ਦੁੱਧ ਵੀ 2 ਰੁਪਈਏ ਬਣ ਹੀ ਜਾਂਦੇ ਆ।
ਉਹ ਦੁੱਧ ਤੈਨੂੰ ਪਤਾ ਅੱਜ ਕੱਲ ਦੁੱਧ ਮਿਲਦਾ ਕਿੱਥੇ ਆ ਚੰਗਾ।
ਹਾਂ, ਤੇ ਦੂਜੀ ਗੱਲ ਇਹ ਆ ਵੀ ਜੇ ਇਹ ਛੋਟੇ ਜਵਾਕ ਪਾਲਦੇ ਆ, ਤੇ ਮੰਨ ਲਓ ਹੁਣ ਆਪਾਂ ਵੀ ਗਾਂਹ ਬੱਚਿਆਂ ਤੋਂ ਆਸ ਰੱਖ ਕੇ ਕਹੀਦਾ ਵੀ ਕੱਲ ਨੂੰ ਵੱਡਾ ਹੋਣਾ, ਟਾਈਮ ਤੇ ਲੱਗਦਾ ਹੀ ਆ। ਆਹੋ। ਇਹਨਾਂ ਵਿਚਾਰਿਆਂ ਨੂੰ ਹੁਣ ਤੁਸੀਂ ਬਾਹਰ ਡੰਗਰਾਂ ਦਾ ਵੀ ਹਾਲ ਵੇਖੋ ਨਾ, ਗਾਂ ਵੀ ਜਿਹੜੀ ਆ 60-70 ਹਜ਼ਾਰ ਤੋਂ ਘੱਟ ਤੇ ਉਹ ਨਹੀਂ ਆਉਂਦੀ, ਤੇ ਮਹੀਆਂ ਤਾਂ ਲੱਖੋਂ ਟੱਪ ਗਈਆਂ ਨੇ।
ਹਾਂ, ਉਹ ਤੂੰ ਨਾਲ ਹੀ ਗਿਆ ਜਦੋਂ ਲਿਆਂਦੀਆਂ, ਕੀ ਕੀ ਰੇਟ ਲਿਆਂਦੀਆਂ ਸੀ ਉਦੋਂ?
ਚੇਤਾ ਨਾ ਤੂੰ ਆਪਾਂ ਕਿੰਨੇ ਪੈਸੇ ਖਰਚ ਕੇ ਆਏ ਆਂ? 1.5 ਲੱਖ ਰੁਪਈਆ ਖਰਚ ਕੇ ਆਏ ਆਂ ਦੋ ਡੰਗਰਾਂ।
ਇਹ ਆ ਕਿ ਘੁੰਮਣਾ ਬੜਾ ਪੈਂਦਾ ਈ ਡੰਗਰ ਵੇਖਣ ਵੂਖਣ ਲਈ।
ਤਦੇ ਮੈਂ ਕਰਕੇ ਨਾ ਵੀ ਤੁਸੀਂ ਕਾਹਲੇ ਨਾ ਪਾਓ, ਹਾਂ, ਵਿੱਚੋਂ ਦੋ ਤਿੰਨ ਆਪਾਂ ਨਹੀਂ ਤੇ ਉਧਾਰੇ ਦੇ ਦਿੰਨੇ ਆਂ।
ਚੱਲ ਫੇਰ ਏਦਾਂ ਹੀ ਕਰਨੇ ਆ, ਜਿਹੜੇ ਛੋਟੇ ਜਵਾਕ ਆ ਨਾ, ਇਹ ਉਧਾਰੇ ਦੇ ਸੁੱਟਨੇ ਆ, ਤੇ ਜਿਹੜੇ ਫੇਰ ਦੂਸਰੇ ਆ ਉਹ ਰੱਖ ਲੈਨੇ ਆ। ਮੈਂ ਤਾਂ ਕਹਿਣਾ ਯਾਰ ਕਿਤੇ ਸਵਾਰੀ ਸੂਰੀ ਆ ਜੇ ਨਾ, ਕਈ ਵਾਰੀ ਰਾਤ ਵੀ ਲਾਉਣੀ ਪੈਂਦੀ ਆ, ਤੇ ਫੇਰ ਕੁੜੀਆਂ ਕੋਲ ਪੱਠਿਆਂ ਦੀ ਤੰਗੀ ਹੁੰਦੀ ਇੰਨਿਆਂ ਨੂੰ।
ਇਹ ਤੇ ਹੈ, ਆਪਾਂ ਏਦਾਂ ਕਰਦੇ ਆਂ, ਸਮੱਸਿਆ ਦਾ ਵੀ ਹੱਲ ਹੈਗਾ। ਜਿੱਦਣ ਤੁਸੀਂ ਕਿਤੇ ਦੂਰ ਨੇੜੇ ਜਾਂਦੇ ਨਾ, ਵੀ ਮੰਨ ਲਓ ਵੀ ਰਾਤ ਨੂੰ ਵੇਲਾ ਕੁਵੇਲਾ ਹੋ ਜਾਣਾ, ਮੈਨੂੰ ਮਾੜਾ ਜਿਹਾ ਫੋਨ ਕਰ ਦਿਆ ਕਰੋ ਤੇ ਮੈਂ ਟਾਈਮ ਕੱਢ ਕੇ ਆਪੇ ਪੱਠੇ ਪਾ ਜਾਇਆ ਕਰਾਂਗਾ।
ਚੱਲ ਇਹ ਤਾਂ ਸਾਰਿਆਂ ਨਾਲੋਂ ਵਧੀਆ। ਹਾਂ, ਅੱਗੇ ਵੀ ਤੂੰ ਪਾਉਂਦਾ ਰਿਹਾ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਪਤਾ ਕੀ, ਜਿੱਥੇ ਹੱਲ ਹੋਏਗਾ ਆਪਾਂ ਕਰ ਲਾਂਗੇ, ਧਾਰਾਂ ਧੂਰਾਂ ਵੀ ਕੱਢ ਦਿਆ ਕਰਾਂਗਾ, ਪਰ ਆਪਾਂ ਇਹ ਆ ਵੀ ਡੰਗਰ ਨਹੀਂ ਦੇਣਾ, ਮੁੜ ਕੇ ਚੀਜ਼ ਦੇ ਲਈਦੀ ਆ, ਬਣਨੀ ਨਹੀਂ ਸਾਡੇ ਕੋਲ ਹੈਗੀ।
ਤੇ ਮੈਂ ਇਹ ਆਪਣਾ ਨਵਲੀ ਯਾਰ ਰਿਸ਼ਤਾ ਡਿਆ ਸੀ ਆਉਣ।
ਫੇਰ ਤੇ ਖੁਸ਼ੀ ਵਾਲੀ ਗੱਲ ਆ ਚਾਚਾ ਜੀ।
ਮੈਂ ਵੇਖ ਲਾ, ਟਾਈਮ ਦੀ ਗੱਲ ਆ।
ਹਾਂਜੀ।
ਕਿਸੇ ਟਾਈਮ ਅਸੀਂ ਲੱਭਦੇ ਹਾਂ 2.5 ਕਿੱਲਿਆਂ ਵਾਲਾ।
ਹਾਂਜੀ।
ਤੇ ਅੱਜ ਹੁਣ 5 ਕਿੱਲਿਆਂ ਵਾਲੇ ਕਹਿੰਦੇ ਆ ਕਿ ਰਿਸ਼ਤਾ ਦੇ ਦਿਓ, ਕੁੜੀ ਸਾਡੀ ਝੋਲੀ ਪਾ ਦਿਓ।
ਚਾਚਾ ਜੀ, ਸਾਰੇ ਮਾਲਕ ਦੇ ਰੰਗ ਆ, ਤੇ ਅਗਲੇ ਨੂੰ ਵੀ ਪਤਾ ਵਾ ਵੀ ਇਹੋ ਜਿਹੇ ਧੀ ਪੁੱਤ ਨੌਕਰੀ ਵਾਲੇ ਨੇ ਜਿਹਨੇ ਘਰ ਆਉਣਾ ਵਾ, ਉਹਨੇ ਆਪ ਤੇ ਆਉਣਾ, ਨਾਲ ਰਿਜ਼ਕ ਵੀ ਲੈ ਕੇ ਨਾਲ ਆਉਣਾ।
ਉਹੋ ਹੀ,
ਤੇ ਇਹ ਤੇ ਮੁਕੱਦਰ ਦੀ ਰੇਖਾ ਕਿਤੇ ਕਰਮਾਂ ਵਾਲਿਆਂ ਦੇ ਲਿਖੀ ਹੁੰਦੀ ਆ, ਹਰੇਕ ਬੰਦੇ ਦੇ ਨਹੀਂ ਕਰਮਾਂ 'ਚ ਹੁੰਦੀ। ਫਿਰ ਕਿੱਦਾਂ ਚੱਲੀ ਕੋਈ ਗੱਲਬਾਤ?
ਉਹ ਨਹੀਂ, ਮੈਂ ਲਵ ਜਵਾਬ ਦੇ ਦਿੱਤਾ ਸੀ।
ਜਵਾਬ ਦੇ ਦਿੱਤਾ ਸੀ?
ਉਹ ਕੁੜੀ ਵੀ ਹਲੇ ਕਹਿੰਦੀ ਆ ਕਿ ਡੈਡੀ, ਮੈਂ 2-2.5 ਸਾਲ ਵਿਆਹ ਨਹੀਂ ਕਰਨਾ। ਚੱਲ 2-2.5 ਸਾਲ ਤੇ ਨਹੀਂ, ਕੋਈ ਸਾਲ ਡੇਢ ਸਾਲ ਪਾ ਵੇਖ ਲਾਂਗੇ ਪਾ ਕੇ। ਤੇ ਮੈਂ
ਚਾਚਾ ਜੀ, ਪਤਾ ਕੀ ਆ, ਉਹ ਤੇ ਨਿਆਣੀ ਆ, ਉਹ ਮੈਨੂੰ ਪਤਾ ਕਈ ਗੱਲਾਂ ਸੋਚਦੀ ਹੋਣੀ ਆ ਵੀ ਪਹਿਲਾਂ ਮੈਂ ਆਪਣੇ ਤੁਹਾਡੇ ਵੱਲੋਂ ਆਪਣੇ ਘਰ ਦਾ ਇੱਧਰ ਕੋਈ ਇਦਾਂ ਕਰ ਲਾਂ, ਸਮਨ ਨੂੰ ਕਰ ਲਾਂ, ਗਾਂਹ ਨੂੰ ਕਿਸੇ ਪਾਸੇ ਸੈੱਟ ਕਰ ਲਾਂ। ਪਰ ਹਰੇਕ ਚੀਜ਼ ਦਾ ਟਾਈਮ ਹੁੰਦਾ। ਜੋ ਧੀ ਪੁੱਤ ਦਾ ਹੁਣ ਟਾਈਮ ਆ ਨਾ ਕਿਸੇ ਕਾਰਜ ਦਾ, ਤੇ ਉਹ ਕਰ ਦੇਣਾ ਚਾਹੀਦਾ, ਇਸੇ 'ਚ ਸੋਭਾ ਹੁੰਦੀ ਆ। ਜੇ ਕੋਈ ਚੰਗਾ ਘਰ ਆਪਾਂ ਨੂੰ ਮਿਲ ਜੇ ਤੇ ਵੇਖੋ ਅੱਜ ਨਹੀਂ ਭਲਕੇ ਜਿਹੜੀ ਧੀ ਆ ਅਗਲੇ ਘਰ ਤੋਰਨੀ ਪੈਣੀ ਆ ਤੇ ਫਿਰ ਆਪਾਂ ਲੇਟ।
ਉਹ ਗੱਲ ਪਤਾ ਕੀ ਸੀ, ਮੁੰਡੇ ਦੀ ਮਾਂ ਨਹੀਂ ਹੈਗੀ।
ਅੱਛਾ।
ਤੇ ਮੈਂ ਕਿਹਾ ਇੱਥੇ ਵੀ ਨਹੀਂ ਉਹਨਾਂ ਨੂੰ ਮਾਂ ਦਾ ਪਿਆਰ ਮਿਲਿਆ ਤੇ ਗਾਂਹ ਜਾ ਕੇ ਫੇਰ ਉਹੋ ਹੀ ਚੀਜ਼। ਮੈਂ ਤਾਂ ਮਨਾ ਕੀਤਾ। ਉਸ ਤਰ੍ਹਾਂ ਮੁੰਡਾ ਨਿੰਦਣ ਵਾਲਾ ਨਹੀਂ, ਸਾਰਾ ਕੁਝ ਠੀਕ ਠਾਕ ਸੀ, ਬਸ ਮਾਂ ਤੋਂ ਜਿਹੜਾ ਹੋ ਗਿਆ।
ਇਹ ਚਾਚਾ ਜੀ ਤੁਸੀਂ ਵੈਸੇ ਗੱਲ ਠੀਕ ਕੀਤੀ ਆ, ਕਿਉਂਕਿ ਇੱਥੇ ਵੀ ਵਿਚਾਰੀਆਂ ਨੇ ਜ਼ਿੰਮੇਵਾਰੀ ਆਪ ਹੀ ਹੰਢਾਈ ਆ ਮਾਂ ਵਾਲੀ।
ਉਹੀ ਤੇਰੇ ਸਾਹਮਣੇ ਸਾਰਾ ਘਰ ਦਾ ਜੋ ਵੀ ਸਾਰਾ ਕੁਝ ਉਹੀ ਵੇਖਦੀ ਸੀ ਨਾ ਵੀ।
ਹਾਂਜੀ, ਤੇ ਮੰਨ ਲਓ ਜੇ ਅੱਗੇ ਵੀ ਹੈਨੀ ਆ ਸੱਸ, ਤੇ ਉਹਨੂੰ ਤੇ ਜਾਂਦੇ ਹੀ ਸਾਰੀ ਕਬੀਲਦਾਰੀ ਉਹਦੇ ਮੋਢਿਆਂ ਤੇ ਪੈ ਜਾਣੀ ਆ, ਤੇ ਫਿਰ ਤੇ ਇਹ ਤਾਂ ਵਿਚਾਰੀ ਬਹੁਤ ਔਖਾ ਹੋ ਜਾਣਾ।
ਕਬੀਲਦਾਰੀ ਢੋਂਦੀ ਰਹਿ ਜਾਣਾ, ਇੱਥੇ ਤੇ ਵੀ ਚੁੱਕ ਲਈ, ਬਾ ਉੱਥੇ ਜਾ ਕੇ ਚੁੱਕ ਲੂਗੀ।
ਹਾਂ, ਨਹੀਂ, ਇਹ ਵਧੀਆ ਤੁਸੀਂ ਕੀਤਾ। ਵੇਖੋ, ਆਪਾਂ ਜਿੱਥੇ ਵੀ ਨਵ ਦਾ ਕਰਨਾ ਨਾ, ਬੇਸ਼ੱਕ 5 ਕਿੱਲਿਆਂ ਦੀ ਬਜਾਏ ਕਿੱਲਾ ਘੱਟ ਹੋ ਜੇ, ਪਹਿਲੇ ਨੰਬਰ ਤੇ ਮੁੰਡਾ ਚੰਗਾ ਹੋਵੇ ਤੇ ਦੂਜੇ ਨੰਬਰ ਤੇ ਪਰਿਵਾਰ ਸਤਿਕਾਰਯੋਗ ਹੋਵੇ।
ਉਹੀ ਅੱਜ ਕੱਲ ਮੁੰਡੇ ਤੈਨੂੰ ਪਤਾ ਮਿਲਦੇ ਵੀ ਕਿੱਥੇ ਆ, ਅੱਜ ਕੱਲ ਚੱਲਣ ਹੀ ਡਿਆ ਜਿਹੜਾ ਹਿਸਾਬ ਦਾ ਨਸ਼ੇ ਦਾ, ਕੋਈ 100 ਚ ਇੱਕ ਬਚਿਆ ਆ।
ਇਹ ਤੇ ਰੱਬ ਹੀ ਰਾਖਾ ਵਾ। ਅੱਜ ਕੱਲ ਤੇ ਨਾ ਬਸ ਪਰਦੇ ਓਹਲੇ ਪਤਾ ਹੀ ਨਹੀਂ ਕੀ ਕੁਝ ਆ। ਇਹ ਤੇ ਪ੍ਰਮਾਤਮਾ ਹੀ ਆ ਗਰੀਬ ਦੀ ਪੱਤ ਰੱਖ ਜੇ।
ਉਹੋ ਹੀ ਬਈ ਪਤਾ ਹੀ ਨਹੀਂ ਲੱਗਣ ਦਿੰਦੇ ਧੀ ਪੁੱਤ ਅੱਜ ਕੱਲ ਕੀ ਬਾਹਰ ਕਰ ਆਉਂਦੇ ਕੀ
ਨਹੀਂ। ਚਾਚਾ ਜੀ, ਇੱਕ ਗੱਲ ਹੋਰ ਵੀ ਆ, ਜੇ ਥੋੜੀ ਜਿਹੀ ਆਪਾਂ ਇਹ ਨਾ ਕੋਸ਼ਿਸ਼ ਕਰੀਏ ਵੀ ਜੇ ਜਿੱਦਾਂ ਸਾਡੀ ਸਿਵਲ ਦੀ ਨੌਕਰੀ ਸਾਡੀ ਨਵ ਕਰਦੀ ਆ ਤੇ ਪੜ੍ਹੀ ਲਿਖੀ ਵੀ ਸਾਰਾ ਕੁਝ ਚੰਗਾ ਹੁਣ ਮੰਨ ਲਓ, ਤੇ ਕੀ ਪਤਾ ਉਹਦੇ ਕਰਮਾਂ ਨੂੰ ਕੋਈ ਮੁੰਡਾ ਵੀ ਸਰਵਿਸਮੈਨ ਮਿਲ ਜੇ। ਆਹੋ, ਉਹ ਵੀ ਸਿਵਲ ਦੀ ਕੋਈ ਕਰਦਾ ਹੋਵੇ ਤੇ ਇਹ ਆ ਵੀ ਦੋਵੇਂ ਜੀ ਮਜ਼ੇ ਨਾਲ ਰੋਟੀ ਪਾਣੀ ਆਪਣਾ ਛਕਣਗੇ ਤੇ ਨਜ਼ਾਰੇ ਨਾਲ ਡਿਊਟੀ ਜਿੱਦਾਂ ਇਕੱਠੇ ਵੇਖੀਦਾ ਹੀ ਆ ਨਾ ਪਿੰਡ 'ਚ। ਉਹ ਮੰਨ ਲਓ ਆਪਣੇ ਜਿਹੜੇ ਸਰਪੰਚ ਹੋਣੇ ਨੇ, ਉਹਨਾਂ ਦੇ ਵੇਖੋ ਨੂੰਹ ਪੁੱਤ ਕਿੱਡੇ ਵਧੀਆ।
ਆਹੋ, ਦੋਵੇਂ ਜਾਂਦੇ ਆ, ਦੋਵੇਂ ਇੱਕੋ ਜਗ੍ਹਾ ਹੀ।
ਸਵੇਰੇ ਕਿੱਡੇ ਵਧੀਆ ਤਿਆਰ ਹੋ ਕੇ ਜਾਂਦੇ, ਆਉਂਦੇ ਜਾਂਦੇ ਆ ਤੇ ਵਧੀਆ ਲੱਗਦਾ ਹਨਾ।
ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਤੇ ਨਾਲੇ ਹੱਕ ਵੀ ਬਣਦਾ ਵਾ।
ਆਹੋ, ਇਹ ਤੇ ਹੈ। ਚੱਲ ਆ ਚੱਲੀਏ ਘਰ ਨੂੰ ਫਿਰ, ਚਾਹ ਬਣਾਈਏ ਸਾਹਮਣੇ, ਚਾਹ ਪੀਏ ਘੁੱਟ।
ਚਲੋ ਫਿਰ, ਮਨ ਵੀ ਕਰਨ ਡਿਆ ਜੇ, ਚਾਹ ਘੁੱਟ ਪੀ ਲੈਂਦੇ।
ਚੱਲ ਤੂੰ ਕਿਹੜਾ ਆਉਣਾ ਕਿਤੇ, ਬਹਾਨੇ ਨਾਲ ਹੀ ਆ।
ਦੀਦੀ, ਮੇਰੀ ਗੱਲ ਸੁਣੋ, ਹੋਰ ਤਾਂ ਤੁਸੀਂ ਸਾਰਿਆਂ ਲਈ ਚੀਜ਼ਾਂ ਲੈ ਆਂਦੀਆਂ, ਜਿਹਨੂੰ ਜਿਹਨੂੰ ਪਸੰਦ ਸੀ ਪੁੱਛ ਪੁੱਛ ਕੇ ਲਿਆਂਦੀਆਂ, ਤੁਹਾਨੂੰ ਤੁਹਾਡੇ ਲਈ ਕੀ ਲਿਆਵਾਂ, ਤੁਹਾਡੇ ਲਈ ਕੀ ਲਿਆਵਾਂ।
ਕੀ ਹੋਇਆ?
ਤੇ ਆਹ ਆਪਣਾ ਮੈਂ ਬਾਹਰ ਪਿਆ ਤੁਹਾਡਾ ਫੋਨ ਵੇਖਣ ਡਈ ਸੀ, ਕਵਰ ਨਹੀਂ ਖਰੀਦ ਸਕਦੇ ਆਪਣੇ ਲਈ?
ਓਹੋ, ਮੈਂ ਵੇਖਿਆ ਸੀ ਕਵਰ ਵੀ, ਤੇ ਉਹ ਨਾ ਸਹੀ ਨਹੀਂ ਸੀ ਲੱਗੇ ਮੈਨੂੰ।
ਤੇ ਫੇਰ?
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਮੈਂ ਕਿਹਾ ਮੰਗਵਾ ਦਿਓ ਮੈਨੂੰ ਵਧੀਆ ਜਿਹਾ, ਤੇ ਕਹਿੰਦੇ ਸੀ ਕੋਈ ਨਹੀਂ ਮੰਗਵਾ ਦਾਂਗੇ।
ਚੱਲ ਠੀਕ ਆ ਫਿਰ, ਇਹਨੂੰ ਨਾ ਫੋਨ ਨੂੰ ਕਵਰ ਛੇਤੀ ਪਾ ਲਿਓ, ਬੜਾ ਬੁਰਾ ਜਿਹਾ ਲੱਗਦਾ।
ਨਹੀਂ, ਇਹਨੂੰ ਲਾਹ ਹੀ ਦਿੰਨੇ, ਮੈਂ ਤਾਂ ਪਾ ਲੈਨੀ ਆ। ਆਹੋ। ਵੀ ਜੇ ਕਿਤੇ ਡਿੱਗ ਡੁੱਗ ਜਾਏ ਨਾ ਤੇ ਫੇਰ ਇਹ ਵਾ ਕਿ ਟੁੱਟਦਾ ਨਹੀਂ ਹੈ।
ਉੱਥੇ ਤੁਹਾਡੇ ਕੋਈ ਸਕੂਲ ਵੇਖੇ ਤੇ ਉਹਨਾਂ ਕਹਿਣਾ ਮੈਡਮ ਕੋਲ ਇੱਕ ਕਵਰ ਨਹੀਂ। ਬੱਚੇ ਵੀ ਹੱਸ ਪੈਂਦੇ ਹੁੰਦੇ ਇਹੋ ਜਿਹੀਆਂ ਚੀਜ਼ਾਂ ਨੋਟ ਕਰਦੇ ਹੁੰਦੇ।
ਉਦੋਂ ਮੈਂ ਲਾਹ ਕੇ ਪਰਸ ਚ ਪਾ ਲੈਂਦੀ ਹੁੰਨੀ ਆ, ਇੰਨਾ ਕੁ ਤੇ ਮੈਨੂੰ ਵੀ ਪਤਾ ਵਾ, ਤੂੰ ਬਹੁਤੀ ਸਿਆਣੀ ਵੱਡੀ।
ਆਹੋ, ਚੱਲ ਠੀਕ ਆ। ਤੇ ਹੋਰ ਭਾਬੀ ਨੂੰ ਸੂਟ ਪਤਾ ਨਹੀਂ ਪਸੰਦ ਆਇਆ ਕਿ ਨਹੀਂ ਆਇਆ।
ਤੈਨੂੰ ਕਿੱਦਾਂ ਦਾ ਲੱਗਾ ਸੀ?
ਮੈਨੂੰ ਤਾਂ ਸੂਟ ਬੜਾ ਹੀ ਸੋਹਣਾ ਲੱਗਾ ਸੀ।
ਤੇ ਜੇ ਫਿਰ ਤੈਨੂੰ ਵਧੀਆ ਲੱਗਾ ਵਾ ਨਾ ਤੇ ਉਹਨਾਂ ਨੂੰ ਵੀ ਪਸੰਦ ਆ ਹੀ ਜਾਣਾ ਵਾ।
ਉਹ ਤੇ ਗੱਲ ਹੈਗੀ, ਪਰ ਆਪੋ ਆਪਣੀ ਪਸੰਦ ਹੁੰਦੀ ਆ।
ਆਹੋ, ਓਦਾਂ ਹੀ ਤੇ ਹੈ ਵਾ। ਚਲ ਕੋਈ ਗੱਲ ਨਹੀਂ, ਡੈਡੀ ਜੀ ਨੇ ਆਣ ਕੇ ਦੱਸ ਹੀ ਦੇਣਾ ਵਾ। ਮੈਂ ਤਾਂ ਹੀ ਉਹਨਾਂ ਨੂੰ ਭੇਜਿਆ ਸੀ ਵੀ ਚੱਲ ਜੇ ਉਹ ਜਾਣਗੇ ਨਾ ਤੇ ਭਾਬੀ ਨੇ ਸੂਟ ਰੱਖ ਵੀ ਲੈਣਾ ਵਾ। ਤੇ ਨਾਲੇ ਇਹ ਕਿ ਜੇ ਅਸੀਂ ਜਾਂਦੀਆਂ ਨਾ ਤੇ ਭਾਬੀ ਨੇ 100 ਵਾਰੀ ਕਹਿਣਾ ਸੀ, ਨਹੀਂ ਮੈਂ ਨਹੀਂ ਲੈਣਾ, ਉਹ ਵਾ ਜੇ ਆ, ਤੁਸੀਂ ਇੰਨਾ ਖਰਚਾ ਕਿਉਂ ਕੀਤਾ? ਤੇ ਆਪਣੇ ਵੱਲੋਂ ਤੇ ਮੈਂ ਸਭ ਤੋਂ ਵਧੀਆ ਹੀ ਲੈ ਕੇ ਆਈ ਉਹਨਾਂ ਵਾਸਤੇ।
ਚੱਲ ਠੀਕ, ਚੰਗਾ ਕੀਤਾ ਜੇ, ਸੋਹਣਾ ਸੀ ਸੂਟ ਤੇ ਵੈਸੇ।
ਹਾਂ, ਵਧੀਆ ਸੀ ਵੈਸੇ। ਤੇ ਚੱਲ ਕੋਈ ਨਹੀਂ, ਤੂੰ ਵੀ ਦੱਸ ਦੇ ਜੇ ਤੈਨੂੰ ਹੋਰ ਕੋਈ ਚੀਜ਼ ਚਾਹੀਦੀ ਆ ਤੇ।
ਕੋਈ ਨਹੀਂ, ਮੈਂ ਦੱਸ ਦੂੰਗੀ ਜਦੋਂ ਵੀ ਲੋੜ ਪਈ ਕੋਈ ਚੀਜ਼ ਦੀ ਤੇ।
ਕੋਈ ਨਹੀਂ, ਮੈਂ ਨਾ ਸਾਰੇ ਪੈਸੇ ਡੈਡੀ ਜੀ ਨੂੰ ਫੜਾਏ, ਤੈਨੂੰ ਪਤਾ ਹੀ ਆ, ਤੇ ਤੂੰ ਉਹਨਾਂ ਤੋਂ ਲੈ ਲਈਂ ਤੇ ਜੋ ਵੀ ਲੈਣਾ ਹੋਊਗਾ ਨਾ ਆਪਣੀ ਪਸੰਦ ਦੀ ਆਪੇ ਚੀਜ਼ ਲੈ ਲਈਂ।
ਮੈਂ ਲੈ ਲਾਂਗੀ।
ਆ ਲਓ ਚਾਚਾ ਜੀ ਚਾਹ।
ਉਹ ਚਾਹ ਪੁੱਤ ਰਹਿਣ ਦੇਣੀ ਸੀ, ਚਾਹ ਦਾ ਕੀ ਲਿਆਉਣਾ ਸੀ, ਜ਼ਰੂਰੀ ਸੀ?
ਕੋਈ ਗੱਲ ਨਹੀਂ ਚਾਚਾ ਜੀ, ਤੁਸੀਂ ਕਿਹੜਾ ਰੋਜ਼ ਤੁਰੇ ਹੋ। ਤੇ ਨਵ ਹੁਣੀ ਕੀ ਕਰਨ ਡੀਆਂ ਸੀ?
ਉਹ ਪੁੱਤ ਆ ਕੇ ਡਿਊਟੀ ਤੋਂ ਲੰਮੇ ਪੈ ਜਾਂਦੀ, ਆਰਾਮ ਕਰ ਲੈਂਦੀ, ਫਿਰ ਥੱਕ ਜਾਂਦੀ ਹੈ, ਘੰਟਾ 2 ਘੰਟਾ ਸੌਂ ਲੈਂਦੀ ਆਣ ਕੇ।
ਹੈ ਤੇ ਸਹੀ ਹੈ ਚਾਚਾ ਜੀ, ਉੱਥੇ ਵੀ ਸਿਰ ਖਪਾਈ ਬੜੀ ਬੱਚਿਆਂ ਨਾਲ ਕਰਨੀ ਪੈਂਦੀ ਆ।
ਉਹੋ ਹੀ, ਪੜ੍ਹ ਕੇ ਤਾਂ ਰਾਜੀ ਨਹੀਂ ਆ ਕੋਈ ਵੀ, ਤੇ ਮੈਡਮਾਂ ਨੂੰ ਤੇ ਆਪਣਾ ਫਰਜ਼ ਕਰਨਾ ਹੀ ਆ, ਉਹਨਾਂ ਨੇ ਤੇ ਪੜ੍ਹਾਉਣਾ ਹੀ ਆ।
ਨਹੀਂ ਚਲੋ ਵਧੀਆ ਵਾ, ਨਵ ਨੂੰ ਇਹੋ ਸਿੱਖਿਆ ਦੇਈਦੀ ਆ ਵੀ ਚੱਲ ਇਮਾਨਦਾਰੀ ਨਾਲ ਪੜ੍ਹਾਈਂ ਬੱਚਿਆਂ ਨੂੰ।
ਪੁੱਤ ਨਾਲੇ ਆ ਤੇਰਾ ਗਿਫਟ ਲੈ ਕੇ ਆਈ ਸੀ ਤੇਰੇ ਲਈ।
ਚਾਚਾ ਜੀ, ਇਹਦੀ ਕੀ ਜ਼ਰੂਰਤ ਸੀ? ਤੇ ਇਹ ਗਿਫਟ ਕਿਹਨੇ
ਇਹ ਮੈਨੂੰ ਨਹੀਂ ਪਤਾ, ਨਵ ਨੇ ਭੇਜਿਆ ਸੀ, ਉਹ ਕਹਿੰਦੀ ਸੀ ਭਾਬੀ ਨੂੰ ਦੇ ਦਿਓ ਤੁਸੀਂ।
ਨਵ ਨੇ ਭੇਜਿਆ?
ਆਹੋ।
ਚਾਚਾ ਜੀ, ਸੂਟ ਆ, ਸੂਟ ਤੇ ਬੜਾ ਸੋਹਣਾ ਵਾ, ਪਰ ਆਹ ਖੇਚਲ ਕਰਨ ਦੀ ਕੀ ਜ਼ਰੂਰਤ ਸੀ?
ਇਹ ਪੁੱਤ ਤੇਰੀ ਗੱਲ ਉਹਦੇ ਨਾਲ, ਮੇਰੇ ਨਾਲ ਨਹੀਂ ਆ, ਇਹ ਉਹਨੇ ਲਿਆਂਦਾ ਆਪਣੀ ਮਰਜ਼ੀ ਨਾਲ।
ਤੇ ਲਿਆਂਦਾ ਕਾਹਦਾ ਵਾ ਮਤਲਬ?
ਲਿਆਂਦਾ ਉਹਨੇ ਆਪਣਾ ਜਿਹੜਾ ਉਹਨੂੰ ਸੈਲਰੀ ਮਿਲੀ ਸੀ।
ਅੱਛਾ, ਪਹਿਲੀ ਸੈਲਰੀ ਮਿਲੀ ਸੀ।
ਹਾਂ, ਤੇ ਉਹ ਕਹਿੰਦੀ ਸੀ ਭਾਬੀ ਨੂੰ ਗਿਫਟ ਦੇਣਾ ਮੈਂ।
ਉਹ ਮੈਂ ਤੇ ਮਖੌਲ 'ਚ ਚਾਚਾ ਜੀ ਕਿਹਾ ਸੀ ਵੀ ਜਦੋਂ ਤੈਨੂੰ ਪਹਿਲੀ ਸੈਲਰੀ ਮਿਲੇਗੀ ਨਾ, ਤੇ ਗੁਰਦੁਆਰਾ ਸਾਹਿਬ ਚੜ੍ਹਾ ਕੇ ਤੇ ਫਿਰ ਮੈਨੂੰ ਵੀ ਸੂਟ ਲੈ ਦੀਂ ਤੇ ਸਮਰ ਨੂੰ ਵੀ ਲੈ ਦੀਂ। ਐਵੇਂ ਕਮਲੀ ਜਿਹੀ ਨੇ ਨਾ ਪੈਸੇ ਇੰਨੇ ਖਰਚ ਕੀਤੇ ਆ। ਮੈਂ ਤਾਂ ਉਦਾਂ ਨੂੰ ਹੱਸਣ ਡਈ ਸੀ ਚਾਚਾ ਜੀ।
ਪੁੱਤ, ਤੁਹਾਨੂੰ ਪਤਾ ਤੇਰੇ ਨਾਲ ਕਰਦੀ ਕਿੰਨਾ ਆ ਉਹ।
ਹੈ ਤੇ ਸਹੀ ਹੈ ਚਾਚਾ ਜੀ, ਹਜੇ ਨਾ ਲਿਆਉਂਦੀ ਕੋਈ ਗੱਲ ਨਹੀਂ, ਫੇਰ ਕਿਤੇ ਲੈ ਲੈਂਦੀ ਮੈਂ।
ਉਹ ਨਹੀਂ, ਉਹਨੇ ਫਿਰ ਕਹਿੰਦੀ ਮੈਂ ਦੇਣਾ ਹੀ ਦੇਣਾ ਆ, ਤੇ ਮੈਂ ਫਿਰ ਆ ਕੇ ਤਨਖਾਹ ਮੇਰੇ ਹੱਥ ਤੇ ਰੱਖੀ ਸੀ ਸਾਰੀ, ਤੇ ਮੈਂ ਫਿਰ ਚਾੜ੍ਹ ਕੇ ਗੁਰਦੁਆਰੇ ਤੇ ਮੈਨੂੰ ਕਹਿੰਦੀ ਸਵੇਰੇ, ਕਹਿੰਦੀ ਡੈਡੀ ਪੈਸੇ ਥੋੜ੍ਹੇ ਜਿਹੇ ਦਿਓ, ਮੈਂ ਭਾਬੀ ਲਈ ਗਿਫਟ ਲੈ ਕੇ ਆਉਣਾ ਆ।
ਠੀਕ ਆ।
ਤੇ ਕਿਉਂ, ਚੰਗਾ ਨਹੀਂ ਲੱਗਾ ਤੈਨੂੰ?
ਨਹੀਂ ਚਾਚਾ ਜੀ, ਸੂਟ ਤਾਂ ਬਹੁਤ ਸੋਹਣਾ ਵਾ, ਪਰ ਮੈਂ ਆਹਨੀ ਚੱਲ ਕੋਈ ਗੱਲ ਨਹੀਂ, ਠਹਿਰ ਕੇ ਲੈ ਆਉਂਦੀ।
ਉਹ ਚੱਲ, ਤੁਸੀਂ ਵੀ ਲੈ ਦਿੰਦੀਆਂ ਸੀ ਅੱਗੇ, ਜੇ ਹੁਣ ਉਹ ਕਰਨ ਲੱਗੀ ਆ ਤੇ ਉਹਦਾ ਵੀ ਹੱਕ ਬਣਦਾ ਆ।
ਚਾਚਾ ਜੀ, ਆਹ ਤੇ ਮਹਿੰਗਾ ਬੜਾ ਆਇਆ ਹੋਣਾ ਵਾ।
ਤੈਨੂੰ ਕੀ ਪਤਾ ਹੁਣ, ਉਹ ਕਮਾਉਂਦੀ ਆ, ਤੂੰ ਸਵਾ ਕੇ ਪਾ ਹਾਂ।
ਉਹ ਤੇ ਚਾਚਾ ਜੀ ਮੈਂ ਪਾ ਹੀ ਲਾਂਗੀ, ਤੇ ਉਹਨੇ ਆਪਣੇ ਵਾਸਤੇ ਲਿਆਂਦਾ ਸੀ?
ਆਪਣੇ ਵਾਸਤੇ ਵੀ ਲੈ ਕੇ ਆਈ ਆ ਮੇਰੇ ਹਿਸਾਬ ਨਾਲ ਇੱਕ ਦੋ ਸੂਟ, ਕਹਿੰਦੀ ਕਿ ਰੋਜ਼ ਜਾਣਾ ਹੁੰਦਾ ਆ, ਤੈਨੂੰ ਪਰ ਰੋਜ਼ ਬਦਲ ਕੇ ਜਾਣਾ ਆ। ਉਹ ਤੇ ਮੈਨੂੰ ਵੀ ਕਹਿਣ ਡਈ ਸੀ, ਡੈਡੀ ਤੁਸੀਂ ਜਿਹੜੇ ਲਿਆਉਣੇ ਆ ਲੈ ਆਓ।
ਨਹੀਂ ਚਲੋ ਚਾਚਾ ਜੀ, ਜੇ ਉਹ ਆਂਦੀ ਹੈ ਨਾ ਤੇ ਸਾਰੇ ਜਾਣੇ ਲੈ ਆਇਓ। ਇਹ ਦਿਨ ਤੇ ਅਸੀਂ ਉਡੀਕਦੇ ਹਾਂ ਵੀ ਕਦੋਂ ਉਹਨੂੰ ਕੋਈ ਜੌਬ ਮਿਲੇਗੀ। ਤੇ ਚਲੋ ਵਾਹਿਗੁਰੂ ਇਹ ਵੀ ਚੜ੍ਹਦੀ ਕਲਾ ਕਰੇ ਉਹਦੇ ਤੇ। ਤੇ ਚਾਚਾ ਜੀ, ਚਾਹ ਪੀ ਲਓ।
ਚਾਹ ਪੀ ਲੈਨੇ, ਕੋਈ ਨੀ। ਤੂੰ ਨਹੀਂ ਲਿਆਂਦੀ ਪੁੱਤ? ਤੂੰ ਵੀ ਲਿਆਉਣੀ ਸੀ ਆਪਣੇ ਲਈ।
ਮੈਂ ਚਾਚਾ ਜੀ ਤੁਹਾਡੇ ਅੱਗੇ ਅੱਗੇ ਪੀਤੀ ਜੀ ਹੁਣੇ।
ਤੇ ਲਵ?
ਉਹ ਮੇਰੇ ਹਿਸਾਬ ਨਾਲ ਬਾਹਰ ਹੋਣੇ ਆ, ਘਰ ਤੇ ਹੈ ਨਹੀਂ ਜੇ।
ਅੱਛਾ, ਝੋਨੇ ਦਾ ਹਲੇ ਡਏ ਆ ਜਾਂ ਨਹੀਂ?
ਚਾਚਾ ਜੀ, ਮੈਂ ਨਹੀਂ ਲਵ ਨੂੰ ਕਦੀ ਪੁੱਛਿਆ ਝੋਨੇ ਬਾਰੇ, ਕਿਉਂ ਵੀ ਜੇ ਮੈਂ ਕੋਈ ਵੀ ਗੱਲ ਪੁੱਛਾਂ ਨਾ ਤੇ ਮੰਮੀ ਆਂਦੀ ਹੁੰਦੀ ਆ ਵੀ ਬਸ ਆਪਣੇ ਤੱਕ ਸੀਮਤ ਰਿਹਾ ਕਰ, ਤੂੰ ਦਖਲ ਘੱਟ ਦਿਆ ਕਰ। ਤੇ ਤੁਹਾਨੂੰ ਉਹਨਾਂ ਦੇ ਸੁਭਾਅ ਦਾ ਤਾਂ ਪਤਾ ਹੀ ਆ।
ਮੈਂ ਪੁੱਤ ਤਾਂ ਲਿਆ, ਮੈਂ ਜੇ ਕਿਤੇ ਵਢਾਉਣ ਡਿਆ ਆ ਤੇ ਚੱਲ ਇਕੱਠਾ ਹੀ ਮੇਰਾ ਵੀ ਵਢਾ ਕੇ ਤੇ ਉਹ ਵੀ ਲੈ ਲੂ ਜਾਏ ਮੰਡੀ ਫਿਰ।
ਤੁਸੀਂ ਚਾਚਾ ਜੀ ਫਿਕਰ ਨਾ ਕਰੋ, ਤੁਹਾਨੂੰ ਪਤਾ ਵਾ ਲਵ ਨੂੰ ਤੁਹਾਡੇ ਨਾਲੋਂ ਜ਼ਿਆਦਾ ਫਿਕਰ ਹੁੰਦੀ ਆ। ਤਾਂ ਲੈ ਲਓ ਬਿਸਕੁਟ ਤੇ ਮੈਂ ਆਈ ਚਾਚਾ ਜੀ। ਲੈ, ਪੌਂਚਿਆਂ ਦੀ ਵੀ ਕਢਾਈ ਆ। ਚੁੰਨੀ ਵੀ ਕਿੱਡੀ ਸੋਹਣੀ ਆ। ਮੈਂ ਤੇ ਐਵੇਂ ਹੀ ਕਿਹਾ ਉਹਨੂੰ ਹਾਸੇ ਨਾਲ, ਤੇ ਉਹ ਵਿਚਾਰੀ ਸੱਚੀ ਲੈ ਆਈ। ਕਹਿੰਦੇ ਆ ਵੀ ਨਨਾਣਾਂ ਪਿਆਰ ਨਹੀਂ ਕਰਦੀਆਂ, ਕਿਉਂ ਨਹੀਂ ਕਰਦੀਆਂ? ਕਹਿੰਦੇ ਆ ਜੇ ਆਪ ਚੰਗੇ ਹੋਈਏ ਤੇ ਅਗਲਾ ਵੀ ਚੰਗਾ ਹੁੰਦਾ ਵਾ। ਚੱਲ ਏਦਾਂ ਕਰਾਂਗੇ, ਕੋਈ ਪ੍ਰੋਗਰਾਮ ਆਊ ਫੇਰ ਸਵਾਵਾਂਗੀ। ਆ ਗਏ ਜੇ? ਪਾਣੀ ਪੀਣਾ ਜੇ?
ਪੀਨਾ, ਇੱਕ ਮਿੰਟ ਯਾਰ, ਦਰਵਾਜ਼ਾ ਢੋਵਾਂ।
ਧੋਵੋ। ਨਾਲੇ ਮੇਰੇ ਕੋਲ ਨਾ ਆਹ ਰੰਗ ਤੇ ਹੈ ਵੀ ਨਹੀਂ ਸੀ, ਤੇ ਕੱਪੜਾ ਵੀ ਨਵਾਂ ਲਿਆਂਦਾ ਵਾ, ਕਿੱਡਾ ਭਾਰਾ ਲਿਆਂਦਾ ਵਾ। ਕੋਈ ਪਾਰਟੀ ਪੂਲਟੀ ਆਊਗੀ ਨਾ, ਫੇਰ ਹੀ ਸਵਾਵਾਂਗੀ। ਤੇ ਤੁਸੀਂ ਕਦੋਂ ਗਏ? ਮੈਨੂੰ ਪਤਾ ਹੀ ਨਹੀਂ ਲੱਗਾ।
ਉਹ ਯਾਰ, ਮਿਸਤਰੀ ਦਾ ਫੋਨ ਆਇਆ ਸੀ, ਉਹ ਆਂਦਾ ਭਾਜੀ ਜੇ ਹੁਣ ਆਉਣਾ ਤੇ ਆ ਜਾਓ, ਨਹੀਂ ਤੇ ਫਿਰ ਸ਼ਾਮਾਂ ਜਿਹੀਆਂ ਨੂੰ ਆਇਓ। ਤੇ ਤੈਨੂੰ ਪਤਾ ਇਹਨਾਂ ਦਾ ਵੀ ਕੰਮ ਬੜਾ ਗਰਮੀ ਦੇ ਵਿੱਚ, ਕਿਸੇ ਦੀ ਮੋਟਰ ਖਰਾਬ, ਕਿਸੇ ਦਾ ਪੱਖਾ ਸੜ ਗਿਆ, ਕਿਸੇ ਦਾ ਕੁਝ। ਤੇ ਮੈਂ ਪਹਿਲਾਂ ਜਾ ਕੇ ਤੇ ਮੋਟਰ ਫੜ ਕੇ ਲਿਆਵਾਂ।
ਨਹੀਂ, ਇਹ ਤੇ ਚਲੋ ਚੰਗਾ ਕੀਤਾ ਵਾ। ਤੁਹਾਨੂੰ ਪਤਾ ਫਰਿੱਜ 'ਚ 100 ਚੀਜ਼ਾਂ ਰੱਖ ਲਈਦੀਆਂ ਨੇ, ਨਹੀਂ ਤੇ ਫਿਰ ਉਹ ਐਵੇਂ ਹੀ ਖਰਾਬ ਹੀ ਹੁੰਦਾ ਵਾ। ਕਿਤੇ ਆਟਾ ਹੀ ਚੁੱਕਿਆ ਹੋਏ ਥੋੜਾ ਜਿਹਾ ਤੇ ਉਹੀ ਰੱਖ ਛੱਡਦਾ ਵਾ।
ਉਹ ਤੇ ਗੱਲ ਠੀਕ ਹੈ ਗੁਰਲੀਨ, ਹੁਣ ਅੱਗੇ ਤੋਂ ਧਿਆਨ ਰੱਖਿਓ ਥੋੜਾ ਜਿਹਾ ਨਾ, ਆਂਦਾ ਲਾਈਟ ਵੱਲ ਧਿਆਨ ਦਿਆ ਕਰੋ। ਜਦੋਂ ਲਾਈਟ ਅਪ ਡਾਊਨ ਹੁੰਦੀ ਆ ਤੇ ਉਦੋਂ ਇਹ ਚੀਜ਼ਾਂ ਸੜਦੀਆਂ ਨੇ।
ਚੱਲ ਕੋਈ ਗੱਲ ਨਹੀਂ, ਧਿਆਨ ਦਾਂਗੀ ਮੈਂ। ਤੇ ਨਾਲੇ ਆਹ ਦੱਸੋ, ਮੇਰਾ ਸੂਟ ਸੋਹਣਾ ਵਾ?
ਗੁਰਲੀਨ, ਸੂਟ ਤੇ ਸੋਹਣਾ ਵਾ, ਪਰ ਆਇਆ ਕਿੱਥੋਂ ਆ?
ਇਹ ਤੇ ਮੈਨੂੰ ਗਿਫਟ ਮਿਲਿਆ ਵਾ।
ਅੱਛਾ, ਗਿਫਟ ਮਿਲਿਆ ਫਿਰ, ਹੈਂ?
ਹੋਰ, ਮੇਰੀ ਨਨਾਣ ਨੇ ਲਿਆ ਕੇ ਦਿੱਤਾ ਵਾ, ਪਹਿਲੀ ਉਹਦੀ ਸੈਲਰੀ ਆਈ ਸੀ।
ਕਿਆ ਬਾਤਾਂ ਨੇ, ਫਿਰ ਤੇ ਤੁਹਾਡੇ ਮੌਜਾਂ ਹੀ ਮੌਜਾਂ ਨੇ। ਇਹ ਆ ਵੀ ਤੈਨੂੰ ਤੇ ਦੀਵਾਲੀ ਦਾ ਪਹਿਲਾਂ ਹੀ ਗਿਫਟ ਮਿਲ ਗਿਆ ਵਾ।
ਦੀਵਾਲੀ ਤੇ ਤੁਸੀਂ ਲੈ ਦਿਓਗੇ, ਦੀਵਾਲੀ ਦਾ ਪਹਿਲਾਂ ਕਿੱਥੋਂ ਗਿਫਟ ਮਿਲ ਗਿਆ ਵਾ? ਇਹ ਤੇ ਮੇਰੀ ਨਨਾਣ ਨੇ ਲੈ ਕੇ ਦਿੱਤਾ ਵਾ। ਤੇ ਨਾਲੇ ਜਿਹੜਾ ਮੈਂ ਤੁਹਾਡੇ ਕੋਲ ਗਿਫਟ ਲੈਣਾ ਨਾ, ਉਹ ਤੇ ਮੈਂ ਲੈ ਹੀ ਲੈਣਾ ਵਾ। ਤੇ ਨਾਲੇ ਮੈਂ ਵੀ ਸੋਚਣ ਡਈ ਆ, ਵਿਚਾਰੀਆਂ ਕਿੰਨਾ ਸੋਚਦੀਆਂ ਏ ਸਾਡਾ। ਮੈਂ ਤੇ ਉਦਾਂ ਹੀ ਇਹਨੂੰ ਮਖੌਲ ਕੀਤਾ ਸੀ ਤੇ ਉਹਨੇ ਸੱਚੀ ਸੂਟ ਲੈ ਆਂਦਾ, ਤੇ ਲਿਆਂਦਾ ਵੀ ਕਿੱਡਾ ਭਾਰਾ ਵਾ, ਚੱਲ ਹੌਲਾ ਲੈ ਆਂਦੀ, 5-6 ਹਜ਼ਾਰ ਦਾ ਸੂਟ ਲੈ ਆਈ ਆ।
ਐਵੇਂ ਇੰਨਾ ਕਮਲੀ ਨੇ ਖਰਚਾ ਕੀਤਾ, ਤੂੰ ਗੁਰਲੀਨ ਮਨਾ ਕਰਿਆ ਕਰ ਨਾ। ਹਜੇ ਤੈਨੂੰ ਪਤਾ ਵਿਚਾਰੀ ਹੁਣ ਹੁਣ ਤੇ ਜਾਣ ਲੱਗੀ ਆ, ਕਿੰਨਾ ਕੁ ਕਿਤੇ ਉਹਨੂੰ ਹੋ ਗਏ ਆ 2-4 ਸਾਲ, ਇੰਨਾ ਨਹੀਂ ਮਹਿੰਗੀ ਚੀਜ਼ ਕਿਸੇ ਕੋਲ ਲਈਦੀ ਹੋਈਦੀ। ਮੰਨਿਆ ਨਵ ਸਾਡੇ ਨਾਲ ਬੜਾ ਵਿਚਾਰੀ ਕਰਦੀ ਆ, ਪਰ ਉਹਦੇ ਤੇ ਵੇਖ ਜ਼ਿੰਮੇਵਾਰੀਆਂ ਹੋਰ ਵੀ ਬੜੀਆਂ ਨੇ।
ਲਵ, ਉਹ ਤੇ ਮੈਂ ਵੀ ਸਮਝਣੀ ਆ ਵੀ ਜ਼ਿੰਮੇਵਾਰੀਆਂ ਬੜੀਆਂ ਨੇ, ਪਰ ਉਹ ਚਲਾਕ ਵੇਖ ਕਿੱਡੀ ਆ। ਉਹਨੂੰ ਇਹ ਵੀ ਜੇ ਮੈਂ ਗਈ ਤੇ ਫਿਰ ਭਾਬੀ ਨੇ ਮੋੜ ਦੇਣਾ ਵਾ, ਤੇ ਘੱਲਿਆ ਵੀ ਚਾਚਾ ਜੀ ਦੇ ਹੱਥ ਆ। ਤੇ ਚਾਚਾ ਜੀ ਨੂੰ ਮੈਂ ਕਿੰਨੀ ਵਾਰੀ ਕਿਹਾ ਸੀ, ਫਿਰ ਏਦਾਂ ਬੁਰੇ ਲੱਗੀਦਾ, ਉਹਨੇ ਕਹਿਣਾ ਇਹ ਚੀਜ਼ ਲੈ ਕੇ ਦਿੱਤੀ ਆ ਤੇ ਉਹਨੂੰ ਕਹਿੰਦੀ ਨਹੀਂ ਲੈਣਾ ਹੈਗਾ।
ਪਤਾ ਕੀ ਹੁੰਦਾ ਗੁਰਲੀਨ, ਵੀ ਉਹ ਤੇ ਚਾਅ ਨਾਲ ਕਰਦੀ ਆ, ਪਿਆਰ ਨਾਲ, ਪਰ ਇਹ ਆ ਵੀ ਤੂੰ ਥੋੜਾ ਜਿਹਾ ਉਹਨੂੰ ਸਮਝਾਇਆ ਕਰ, ਐਡੀ ਮਿਹਨਤ ਨਾਲ ਨੌਕਰੀ ਮਿਲੀ ਆ, ਠੀਕ ਆ, ਆਪਣੇ ਚਾਅ ਵੀ ਪੂਰੇ ਕਰੇ ਸਾਰਾ ਕੁਝ, ਪਰ ਇੰਨਾ ਵੀ ਜ਼ਿਆਦਾ ਖਰਚਾ ਨਾ ਕਰੇ, ਕਿਉਂਕਿ ਉਹਦੇ ਜੀਵਨ 'ਚ ਅੱਗੇ ਜਾ ਕੇ ਪੈਸਾ ਕੰਮ ਆਊਗਾ।
ਲਵ ਬਥੇਰੀ ਸਿਆਣੀ ਆ ਨਵ, ਉਹਨੇ ਪੈਸਾ ਜੋੜ ਲੈਣਾ ਵਾ, ਤੁਹਾਨੂੰ ਪਤਾ ਤੇ ਸਹੀ ਆ। ਤੇ ਉਹਨੂੰ ਚਾਅ ਸੀ ਪਹਿਲੀ ਸੈਲਰੀ ਦਾ, ਤੇ ਉਹਨੇ ਸਾਰਿਆਂ ਨੂੰ ਲੈ ਕੇ ਦਿੱਤੇ ਆ, ਤੇ ਜੇ ਆਪਾਂ ਮੋੜੀਏ ਫਿਰ ਚੰਗੇ ਨਹੀਂ ਲੱਗੀਦਾ।
ਇਹ ਤਾਂ ਗੱਲ ਤੇਰੀ ਸਹੀ ਆ, ਕਿਉਂਕਿ ਅਗਲੇ ਨੇ ਵੀ ਕਈ ਮਨ 'ਚ ਮੰਗਾਂ ਹੁੰਦੀਆਂ, ਜਿਹਦੇ ਕਰਕੇ ਸੋਚ ਕੇ ਅਗਲਾ ਦਿੰਦਾ ਹੈ ਨਾ। ਤੇ ਕੋਈ ਗੱਲ ਨਹੀਂ, ਜੇ ਉਹਨੇ ਦੇ ਦਿੱਤਾ ਤੇ ਉਹ ਵੀ ਆਪਣਾ ਘਰ ਦਾ ਮੈਂਬਰ ਆ, ਕੋਈ ਗੱਲ ਨਹੀਂ ਹੈਗੀ ਇਹ ਚੀਜ਼ ਤੇ। ਤੇ ਏਦਾਂ ਕਰੀਂ, ਮੈਂ ਨਾ ਬੰਬੀ ਨੂੰ ਚੱਲਿਆ ਜਰਾ ਚੱਕਰ ਮਾਰਨ, ਤੇ ਪਿੱਛੋਂ ਨਾ ਮੁੰਡੇ ਨੇ ਆਉਣਾ ਜਿਹਨੇ ਫਿਟਿੰਗ ਕਰਨੀ ਆ, ਤੇ ਜਦੋਂ ਕਰ ਦੂਗਾ ਨਾ ਤੇ ਚਾਹ ਪਾਣੀ ਉਹਨੂੰ ਪਿਆਲ ਦਿਓ ਤੇ ਮੇਰੇ ਨਾਲ ਗੱਲ ਕਰਾ ਦਿਓ, ਜਿੰਨੀ ਲੇਬਰ ਹੋਊਗੀ ਮੈਨੂੰ ਫਿਰ ਦੇ ਦਿਓ ਤੁਸੀਂ।
ਮੈਂ ਤੇ ਕਹਿਣ ਡਈ ਆ ਵੀ ਤੁਸੀਂ ਲਾਗੇ ਹੁੰਦੇ ਤੇ ਚੰਗਾ ਸੀ, ਸਾਨੂੰ ਕੀ ਪਤਾ ਲੱਗਣਾ।
ਉਹ ਮੈਂ ਉਦਾਂ ਨੂੰ ਮੈਂ ਕਿਹਾ ਸੀ ਵੀ ਜਦੋਂ ਤੁਰੇਗਾ ਫੋਨ ਕਰ ਲਈਂ, ਕਿਸੇ ਵੇਲੇ ਫੋਨ ਨਹੀਂ ਲੱਗਦਾ, ਅਚਾਨਕ ਬੰਦਾ ਆ ਜਾਂਦਾ ਜਾਂ ਕਈ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਤੇ ਫਿਰ ਵੀ ਜਦੋਂ ਮਤਲਬ ਮੇਰੇ ਨਾਲ ਗੱਲ ਕਰਾ ਦਿਓ, ਜਿੰਨੇ ਮੈਂ ਕਹੂਗਾ ਪੈਸੇ ਫਿਰ ਤੁਸੀਂ ਦੇ ਦਿਓ।
ਚਲੋ ਕੋਈ ਗੱਲ ਨਹੀਂ, ਕਰ ਦਾਂਗੇ।
ਸਭ ਤੋਂ ਪਹਿਲਾਂ ਇੱਕ ਕੰਮ ਕਰਨੀ ਏ ਕਿ ਗੁਰਲੀਨ ਨੂੰ ਫੋਨ ਲਾਉਣੀ ਏ। ਇਹ ਨਾ ਹੋਏ ਅਸੀਂ ਆਪਣੇ ਮੁੰਡੇ ਨੂੰ ਮਨਾਉਂਦੇ ਰਹੀਏ ਤੇ ਕੁੜੀ ਮੰਗੀ ਗਈ ਹੋਵੇ। ਚੱਲ ਲਾਵਾਂ ਫੋਨ।